ਮੇਰੇ ਗਰੁੱਪ 'ਚ ਵੀ ਆਈ ਸੀ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਠੀਕ ਹੈ।
ਅੱਜ ਗਏ ਸੀ ਕੋਟਕਪੂਰੇ ਤੇ ਆਉਂਦੇ ਭਲਾਈਆਣੇ ਵੇ ਦੀ ਟੱਪਦੇ ਸੀ ਤੇ ਇੱਥੇ ਬਾਈ ਕੋਲੇ ਜਾਲ, ਪਿੰਜਰੇ, ਛਤਰੀਆਂ, ਛਤਰੀਆਂ ਦਾ ਕੱਪੜਾ ਤੇ ਹੋਰ ਵੀ ਜਵਾਕਾਂ ਲਈ ਜਿਵੇਂ ਆਹ ਟਰੈਕਟਰ ਹੈ। ਸਭ ਤੋਂ ਪਹਿਲਾਂ ਤਾਂ ਬਾਈ ਕੋਲੇ ਦਿਖਾਉਂਦੇ ਆ ਤੁਹਾਨੂੰ ਛਤਰੀਆਂ ਦੇ ਕੱਪੜੇ ਹੈ, ਬਹੁਤ ਤਰ੍ਹਾਂ ਦੇ ਰੰਗ ਹੈ, ਜਿਹੜਾ ਮਰਜ਼ੀ ਤੁਸੀਂ ਲੈ ਸਕਦੇ ਹੋ ਕਬੂਤਰ ਖਿਡਾਰੀ ਵੀਰਾਂ ਵਾਸਤੇ। ਜਿਵੇਂ ਕਿ ਛਤਰੀਆਂ ਦੇ ਅਲੱਗ-ਅਲੱਗ ਕੱਪੜੇ ਹੈ, ਜਵਾਕਾਂ ਲਈ ਅਹ, ਖਿਡੌਣੇ ਹੈ, ਹੋਰ ਵੀ ਆਪਣੇ ਸਪਰੇਅ ਵਾਲੀ ਜਿਹੜੀ ਢੋਲਕੀ ਹੈ ਉਹਦੇ ਵਾਸਤੇ ਸਟੈਂਡ ਹੈ, ਟਰੈਕਟਰ ਹੈ ਖੇਡਣ ਵਾਸਤੇ। ਬਾਕੀ ਆਹ ਘਰੇ ਆਪਾਂ ਇੱਟਾਂ ਢੋਣੀਆਂ ਹੋਣਾ ਗੋਹੇ ਵਾਸਤੇ, ਹੋਰ ਟਰਾਲੀਆਂ ਵੀ ਬਣੀਆਂ ਹੋਈਆਂ ਵੀਰ ਕੋਲੇ, ਪੀੜ੍ਹੀਆਂ, ਕਾਫੀ ਸਮਾਨ ਹੈ। ਆਹ ਟਰੈਕਟਰ ਹੈ, ਟੋਕਰੀਆਂ ਵੀ ਹੈ ਵੀਰ ਕੋਲੇ ਕਬੂਤਰਾਂ ਦੇ ਆਂਡੇ ਉਂਡੇ। ਤੇ ਇੱਕ ਆ ਮੇਨ ਚੀਜ਼ ਆਹ ਵੀਰੋ, ਇਹ ਖੁੱਲਾ ਪਿਆ ਕੋਈ?
ਖੋਲ ਦਿੰਨੇ ਆ ਜੀ।
ਆ ਇੱਕ ਮਿੰਟ ਖੋਲਿਓ। ਆਹ ਚੀਜ਼ ਬਹੁਤ ਵਧੀਆ ਵੀਰੋ, ਇਹਨੂੰ ਕੀ ਬੋਲਦੇ ਆ?
ਛਵਕਾ।
ਹੈ?
ਛਵਕਾ।
ਛਪਕਾ। ਇਹ ਆਮ ਦਿੱਲੀ 'ਚ ਵਰਤਿਆ ਜਾਂਦਾ, ਆਪਣੇ ਬਹੁਤ ਘੱਟ ਹੈ। ਇਹਦੀ ਤੁਹਾਨੂੰ ਮੈਂ ਦੱਸਦਾ ਵੀਰੋ ਵੀ ਕੀ ਚੀਜ਼ ਹੈ ਇਹ। ਇਹ ਛਪਕਾ ਹੈ। ਜਿਵੇਂ ਆਪਾਂ ਬਾਜੀ ਤੇ ਜਾਂਦੇ ਆ ਨਾ, ਤੇ ਆਪਣਾ ਕੋਈ ਕਬੂਤਰ ਟੈਂਕੀ ਤੇ ਜਾਂ ਦਰਖਤ ਤੇ ਹੁੰਦਾ, ਛਤਰੀ ਤਾਂ ਆਪਾਂ ਲਾ ਨਹੀਂ ਸਕਦੇ।
ਇੱਕ ਮਿੰਟ, ਇਧਰੋਂ ਵੀ ਬੰਨਿਆ।
ਮਾੜਾ ਜਿਹਾ ਗੰਢ ਖੋਲਿਓ। ਇਹ ਬਾਈ ਜੀ ਛਪਕਾ, ਜਿਵੇਂ ਕਬੂਤਰ ਕੋਈ ਬੈਠਾ ਹੈ, ਆਪਾਂ ਇਹਨੂੰ ਜਦੋਂ ਐ ਵਿੱਚ ਲਵਾਂਗੇ ਤਾਂ ਕਬੂਤਰ ਇਹਦੇ ਵਿੱਚ ਆ ਜਾਂਦਾ, ਉੱਡਦਾ ਨਹੀਂ। ਇਹਦੇ ਥੱਲੇ ਤੁਸੀਂ ਕੁਛ ਨਟ ਵਗੈਰਾ ਲਾ ਕੇ ਬਾਂਸ ਤੇ ਲੰਮਾ ਵੀ ਕਰ ਸਕਦੇ ਹੋ। ਬਹੁਤ ਵਧੀਆ ਚੀਜ਼ ਹੈ ਛਪਕਾ। ਤੇ ਆਓ ਤੁਹਾਨੂੰ ਹੋਰ ਵੀ ਆਪਾਂ ਸਮਾਨ ਦਿਖਾਉਨੇ ਆ, ਜਿਵੇਂ ਅਲੱਗ-ਅਲੱਗ ਫਿਰ ਛਤਰੀ ਦਾ ਕੱਪੜਾ ਆ ਗਿਆ, ਜਾਲ ਆ ਗਏ ਛੋਟੇ ਕੁੱਤਿਆਂ ਵਾਸਤੇ, ਮੁਰਗੀ ਦੇ ਬੱਚਿਆਂ ਵਾਸਤੇ ਜਾਂ ਧੁੱਪ ਲਵਾਉਣ ਨੂੰ ਥੱਲੇ।
ਆ ਡਰਿੰਕਰ ਆ ਗਿਆ ਵੀਰੇ।
ਆ ਡੋਲੀ ਹੈ ਛੋਟੀ ਹਨਾ?
ਹਾਂਜੀ। ਆ।
ਆ ਬਹੁਤ ਸੋਹਣੀ ਯਾਰ, ਛੋਟੀ ਹੈ ਇਹ। ਡੇਢ ਬਾਈ ਡੇਢ ਹੈ?
ਹਾਂਜੀ।
ਡੇਢ ਬਾਈ ਡੇਢ ਦੀ ਫੇਰ ਆ ਗਈ ਛੋਟੀ ਡੋਲੀ।
ਆ ਡਰਿੰਕਰ ਆ ਗਿਆ ਉੱਤੇ ਜੀ।
ਆ ਪਾਣੀ ਦੇ ਡਰਿੰਕਰ ਹੈ ਛੋਟੇ, ਕਿਉਂਕਿ ਬਿੱਠਾਂ ਜਿਹੜੀਆਂ ਹੈਗੀਆਂ ਕਬੂਤਰ ਉਹ ਇਹ ਡਰਿੰਕਰਾਂ 'ਚ ਬਿੱਠਾਂ ਨਹੀਂ ਕਰਦੇ। ਜਿਵੇਂ ਆਪਾਂ ਬਦਾਮ ਪਾ ਤੇ ਪਾਣੀ ਪਾ ਦਿਓ ਹਨਾ, ਪਾਣੀ ਪਾ ਕੇ ਇਹਦੇ ਵਿੱਚ ਬਿੱਠ ਨਹੀਂ ਕਰਨਗੇ। ਖੁੱਡੇ 'ਚ ਤੁਸੀਂ ਜਾਲ 'ਚ ਕਿਤੇ ਵੀ ਰੱਖ ਸਕਦੇ ਹੋ। ਆ ਫਿਰ ਛੋਟਾ ਜਾਲ ਹੈ, ਕਿੰਨੇ ਦਾ ਵੀਰੇ?
ਇਹ ਹਜ਼ਾਰ ਰੁਪਏ ਦਾ ਜੀ।
ਹਜ਼ਾਰ ਰੁਪਏ ਦਾ, ਓਕੇ ਜੀ। ਤੇ ਜੋੜਾ ਮਿਲਾਉਣ ਨੂੰ ਜਾਂ ਹੋਰ ਹੈ। ਫਿਰ ਛਤਰੀਆਂ ਦਾ ਆ ਗਿਆ ਕੱਪੜਾ, ਖੁੱਲਾ ਕੱਪੜਾ, ਜੇ ਕਿਸੇ ਨੇ ਜਿਵੇਂ ਵੀ ਮੀਟਰ ਦੇ ਹਿਸਾਬ ਨਾਲ ਲੈਣਾ।
ਖੁੱਲਾ ਕੱਪੜਾ ਜੀ ਇਹ। ਹਾਂ ਆ ਇਹ ਬਣੀ ਬਣਾਈ ਤਾਂ ਹੈ ਜੀ।
ਇਹ ਇਹ 'ਚ ਕਲਰ ਰੈੱਡ ਵੀ ਹੈ। ਇਹ ਬਣੀ ਬਣਾਈ ਤੈਅ ਹੈ ਵੀਰ। ਇਹ ਕਿੰਨ ਕੀ ਸਾਈਜ਼?
ਦੋ ਬਾਈ ਦੋ ਦੀ, ਦੋ ਬਾਈ ਦੋ ਦੀ ਛਤਰੀ,
ਦੋ ਬਾਈ ਦੋ ਦੀ। ਲਓ ਜੀ, ਝਾਲਰ ਸਮੇਤ ਬਣੀ ਬਣਾਈ ਤੈਅ। ਕਿੰਨੇ ਦੀ ਹੈ ਵੀਰੇ?
ਦੋ ਸੌ ਰੁਪਏ ਦੀ।
ਇਹ ਦੋ ਸੌ ਦੀ ਹੈ। ਆ ਬਾਕੀ ਆ ਬਹੁਤ ਕਲਰ ਪਏ ਆ ਵੀਰ ਕੋਲੇ, ਦੇਖੋ ਤੁਸੀਂ। ਤੇ ਆ ਜਾਲ ਵੀ ਹੈ। ਲਓ ਜੀ, ਆ ਨੈਟ ਵੀ ਆ ਗਿਆ।
ਹਾਂਜੀ, ਨੈਟ ਕਬੂਤਰਾਂ ਦਾ
ਇਹ ਕੀ ਕੀ ਸਾਈਜ਼ ਦੇ ਬਾਈ?
ਦਸ ਬਾਈ ਦਸ, ਦਸ ਬਾਈ ਪੰਦਰਾਂ, ਦਸ ਬਾਈ ਵੀਹ, ਜਿਹੜਾ ਮਰਜ਼ੀ ਸਾਈਜ਼ ਲਓ।
ਜੀ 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 ਜੀ। ਤੇ ਉੱਪਰ ਆਹ ਕੁੰਡੀਆਂ ਵੀ ਆ ਬਾਈ ਕੋਲੇ।
ਹੁੰਦੇ ਆ ਗਏ ਆ ਕਬੂਤਰਾਂ ਦਾ ਪਾਸ ਆ ਗਿਆ ਜੀ, ਡਰਿੰਕਰ ਛੋਟੇ ਆ ਗਏ।
ਫਿਰ ਆ ਕਬੂਤਰਾਂ ਦਾ ਫਿਰ ਸਮਾਨ ਆ ਗਿਆ ਅੱਗੇ ਹਨਾ, ਦਾਣਾ ਪਾਉਣ ਨੂੰ ਆ ਉਹ ਜਾਲ ਦੇ ਬਾਹਰ ਕੱਟ ਕੇ ਲੱਗ ਜਾਂਦਾ।
ਹਾਂਜੀ,
ਆਹ ਛਤਰੀ ਬਹੁਤ ਵੱਡੀ ਆ ਬਾਈ, ਇਹ ਕੀ ਰੇਟ ਦੀ ਹੈ?
ਇਹ ਤਿੰਨ ਬਾਈ ਤਿੰਨ ਦੀ ਵੀਰੇ ਸਾਢੇ ਛੇ ਸੌ ਰੁਪਏ ਦੀ।
ਤਿੰਨ ਬਾਈ ਤਿੰਨ ਦੀ ਸਾਢੇ ਛੇ ਸੌ ਦੀ ਛਤਰੀ, ਬਹੁਤ ਸਸਤਾ ਰੇਟ ਹੈ। ਆਂਡੇ ਵੀ, ਆਂਡੇ ਪਏ ਆ ਬਾਈ ਕੋਲੇ। ਠੱਲਾਂ ਵਾਲਾ ਡੱਬਾ ਵੀ ਦੇਈ ਬਾਈ, ਨਲਕੀਆਂ ਵਾਲਾ ਵੀ ਦੇਈ। ਆ ਆਂਡੇ ਹੈ। ਆਂਡਿਆਂ ਦਾ ਕੀ ਰੇਟ ਹੈ ਜੀ?
ਬਾਰਾਂ ਰੁਪਏ ਪੀਸ ਹੈ।
ਲਓ ਜੀ, ਬਾਰਾਂ ਰੁਪਏ ਪੀਸ ਆਂਡਿਆਂ ਦਾ। ਬਾਕੀ ਆ ਬਾਈ ਕੋਲੇ ਨਲਕੀਆਂ ਪਈਆਂ, ਤਾਂਬਾ, ਚਾਂਦੀ, ਪਿੱਤਲ। ਲਓ ਜੀ,
ਆਹ ਰੰਗ ਮਿਲ ਜੂਗਾ ਜੀ ਬਣਿਆ ਬਣਾਇਆ ਕਬੂਤਰਾਂ ਦਾ, ਪ੍ਰੈਸ਼ਰ ਵਾਲਾ ਰੰਗ ਹੈ,
ਆ ਕਬੂਤਰਾਂ ਦਾ ਰੰਗ ਹੈ ਜੀ। ਤੁਸੀਂ ਰੰਗ ਲੈਣਾ ਚਾਹੋ ਸਾਰੇ ਰੰਗ ਮਿਲ ਜਾਣਗੇ।
ਸਾਰੇ ਰੰਗ ਮਿਲ ਜਾਣਗੇ।
ਲਓ ਜੀ, ਆ ਟੋਟਲ ਰੰਗ ਆ ਬਾਈ ਕੋਲੇ।
ਹਾਂਜੀ
ਘੁੰਗਰੂ ਦਾ ਚਲੋ ਬੰਦ ਹੋ ਗਏ ਆ ਹੁਣ ਹਨਾ। ਆ ਟੋਕਰੀਆਂ ਬਾਈ ਆਂਡਿਆਂ ਵਾਸਤੇ ਹਨਾ।
ਹਾਂਜੀ ਹਾਂਜੀ,
ਤੇ ਆ ਛੋਟੀਆਂ ਠੱਲਾਂ ਵੀ ਵਿਖਾਇਓ। ਆਹ ਪਈਆਂ ਠੱਲਾਂ। ਲਓ ਜੀ, ਆਹ ਠੱਲਾਂ ਸੌ ਪੀਸ ਹੈ ਜੀ,
ਸੌ ਪੀਸ ਦੀ ਪੈਕਿੰਗ ਹੈ ਜੀ, ਇੱਕ ਤੋਂ ਲੈ ਕੇ ਸੌ ਤੱਕ ਗਿਣਤੀ ਹੋਊਗੀ ਇਹ 'ਚ।
ਇੱਕ ਤੋਂ ਲੈ ਕੇ ਸੌ ਤੱਕ ਗਿਣਤੀ। ਕਿੰਨੇ ਦਾ ਵੀਰੇ ਪੀਸ? ਇੱਕ ਸੌ ਪੀਸ ਕਿੰਨੇ ਦਾ?
ਇਹ ਅਲੱਗ-ਅਲੱਗ ਰੇਟ ਹੈ ਜੀ। ਸੌ ਪੀਸ ਤਿੰਨ ਸੌ ਰੁਪਏ ਦਾ।
ਆ ਤਿੰਨ ਸੌ ਦਾ ਜੀ।
ਹਾਂਜੀ, ਆਹ ਸਾਢੇ ਤਿੰਨ ਸੌ ਰੁਪਏ ਦਾ, ਇਹ ਸਾਢੇ ਪੰਜ ਸੌ ਰੁਪਏ ਦਾ, ਅਲੱਗ-ਅਲੱਗ ਆਈਟਮ ਹੈ ਜੀ।
ਕੀ ਇਹ ਕੁਆਲਿਟੀ?
ਇਹ ਲੇਜ਼ਰ ਪ੍ਰਿੰਟ ਚਾਹੀਏ, ਇਹਦਾ ਜੋ ਅੱਖਰ ਲਿਖਿਆ ਉਹ ਮਿਟਦਾ ਨਹੀਂਗਾ।
ਅੱਛਾ, ਇਹ ਕੁਆਲਿਟੀ ਫਰਕ ਹੈ, ਮਿਟੂਗਾ ਨਹੀਂ, ਇਹ ਮਿਟ ਸਕਦਾ ਹੈ।
ਹਾਂ ਹਾਂਜੀ ਹਾਂਜੀ, ਇਹ ਚਾਈਨਾ ਮੇਲ ਹੈ,
ਇਹ ਚਾਈਨਾ ਮੇਲ ਹੋਣਾ, ਚਾਈਨਾ ਦਾ ਮਾਲ ਹੈ। ਠੀਕ ਹੈ, ਠੀਕ ਹੈ। ਤੇ ਇਹ ਜਿਹੜੀਆਂ ਆਹ ਦੂਜੀਆਂ ਆ ਗਈਆਂ ਜੀ,
ਇਹ ਨਿਕਲ ਜਾ ਗਈ। ਹਾਂ, ਇਹ ਵੀ ਲੇਜ਼ਰ ਪ੍ਰਿੰਟ ਹੈ, ਇਹਦਾ ਵੀ ਅੱਖਰ ਨਹੀਂ ਮਿਟਦਾ ਜਿਹੜਾ ਵੀ ਲਿਖਿਆ।
ਅੱਖਰ ਨਹੀਂ ਮਿਟੂਗਾ ਹੈ। ਇਹ ਕਿੰਨੇ ਦਾ?
ਇਹ ਚਾਰ ਸੌ ਰੁਪਏ ਦਾ ਜੀ।
ਇਹ ਚਾਰ ਸੌ ਰੁਪਏ ਦਾ। ਹੋਮ ਡਿਲੀਵਰੀ ਵੀ ਕਰਦੇ ਹੋ?
ਹਾਂਜੀ ਹਾਂਜੀ, ਜਿੱਥੇ ਮਰਜ਼ੀ ਜਿੱਥੇ ਮਿਲ, All India delivery.
ਜਿੱਥੇ ਮਰਜ਼ੀ ਕਰਵਾ ਲਓ। okay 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 ਜੀ। ਅੱਗੇ ਫਿਰ ਤੁਹਾਨੂੰ ਆ ਜਾਓ, ਥੋੜ੍ਹਾ ਜਿਹਾ ਕਬੂਤਰਾਂ ਦਾ ਸਮਾਨ ਤਾਂ ਆਪਾਂ ਦਿਖਾਤਾ ਤੇ ਹੋਰ ਵੀ ਤੁਹਾਨੂੰ ਦਿਖਾਉਣੇ ਆ ਆਪਾਂ। ਆਹ ਪੀੜ੍ਹੀਆਂ, ਤਵੇ ਹੈ, ਆ ਚਿੜੀਆਂ ਵਾਸਤੇ ਵੀ ਜੇ ਕਿਸੇ ਨੇ ਘਰੇ ਲਾਉਣੇ ਹੋਣ, ਅੱਜ ਕੱਲ੍ਹ ਬਹੁਤ ਚੱਲਿਆ ਹੋਇਆ ਹਨਾ, ਚਿੜੀਆਂ ਦੇ ਰਹਿਣ ਬਸੇਰੇ ਵਾਸਤੇ ਜਗ੍ਹਾ ਨਹੀਂ ਬਚੀ, ਤਾਂ ਆਪਦੇ ਆਪਦੇ ਘਰਾਂ ਦੇ ਵਿੱਚ ਤੁਸੀਂ ਇਹ ਅੱਗੇ ਲਾ ਸਕਦੇ ਹੋ। ਪਿੰਜਰੇ, ਪਿੰਜਰੇ ਦਾ ਕੀ ਰੇਟ ਹੈ ਜੀ?
ਆਹ ਗੋਲ ਪਿੰਜਰਾ ਜੀ, ਇਹ ਸਾਢੇ ਨੌ ਸੌ ਰੁਪਏ ਦਾ ਦੇ ਦਾਂਗੇ ਜੀ, ਪੰਦਰਾਂ ਇੰਚੀ ਸਾਈਜ਼ ਹੈ ਇਹਦਾ।
ਲਓ ਜੀ, ਆ ਸਾਢੇ ਨੌ ਸੌ ਦਾ ਜਿਹੜਾ ਪਿੰਜਰਾ ਹੈ ਬਾਈ ਕੋਲੇ।
ਜਿੰਨੇ ਮਰਜ਼ੀ ਪਿੰਜਰੇ ਲੈ ਸਕਦੇ ਹੋ।
ਇਸ ਤੋਂ ਬਾਅਦ ਵੀਰੇ ਟੋਕਰੀ ਵਾਲੇ ਸਟੈਂਡ ਮਿਲ ਜਾਣਗੇ ਆਪਣੇ ਕੋਲੇ।
ਟੋਕਰੀ ਵਾਲੇ ਸਟੈਂਡ ਵੀ ਹੈ।
ਹਾਂਜੀ।
ਆਹ ਟਰੈਕਟਰ ਬਹੁਤ ਜ਼ਿਆਦਾ ਹੈ, ਇਹ ਮੈਨੂੰ ਲੱਗਦਾ ਇਹ ਤਾਂ ਪੁਰਾਣਾ ਕੰਮ ਆ ਤੁਹਾਡਾ ਹਨਾ ਟਰੈਕਟਰਾਂ ਦਾ, ਤਾਂ ਬਹੁਤ ਚਿਰ ਦੇ ਦੇਖਦੇ।
ਹਾਂਜੀ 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 ਹਾਂਜੀ
ਦਿਖਾ ਵੀ ਇੱਧਰ ਛਤਰੀਆਂ ਛੁਤਰੀਆਂ ਬਹੁਤ ਚੰਗੀਆਂ ਲਾਈਆਂ ਹਨਾ ਟਰੈਕਟਰਾਂ ਤੇ।
ਹਾਂਜੀ।
ਆਹ ਤਾਂ ਕਾਫੀ ਵੱਡੇ ਦਾ ਕੀ ਰੇਟ ਹੈ ਵੀਰੇ?
ਇਹ ਦੋ ਹਜ਼ਾਰ ਰੁਪਏ ਦੇ।
ਦੋ ਹਜ਼ਾਰ ਦਾ ਪੈਡਲਾਂ ਵਾਲਾ ਹੈ।
ਇਸ ਤੋਂ ਬਾਅਦ ਵੀਰੇ ਆਹ ਜਾਲ ਆ ਗਿਆ,
ਲਓ ਜੀ, ਅਰਜਨ ਦਿਖਾਓ, ਟਰੈਕਟਰ ਦਿਖਾ।
ਆਹ ਜਾਲ ਆ ਗਿਆ ਜੀ, ਡੇਢ ਬਾਈ ਡੇਢ ਦਾ ਸਿਆਲ ਹੈ,
ਲਓ ਜੀ, ਆਹ ਡੇਢ ਬਾਈ ਡੇਢ ਦਾ ਜਾਲ ਹੈ, ਛੋਟਾ ਚੱਕਣ ਵਾਸਤੇ।
ਸਾਢੇ ਚਾਰ ਸੌ ਰੁਪਏ ਦਾ ਜੀ।
ਬੱਲੇ, ਰੇਟ ਵੀ ਵਾਜਬ ਹੈ। ਇਹ ਪਿੰਜਰੇ ਦਾ ਪਿੰਜਰਾ ਹੈ, ਗੱਡੀ ਤੇ ਲਿਜਾਣ ਨੂੰ, ਤੇ ਜਾਲ ਦਾ ਜਾਲ ਹੈ।
ਇਹ ਦੋ ਬਾਈ ਦੋ ਦਾ ਸਾਈਜ਼ ਹੈ।
ਇਹ ਕੀ ਰੇਟ ਹੈ ਜੀ?
ਇਹ ਛੇ ਸੌ ਰੁਪਏ ਦਾ ਹੀ, ਪੋਰ ਲਾ ਕੇ ਲਵਾਂ।
ਲਓ ਜੀ, ਪੋਰ ਲਾ ਕੇ ਛੇ ਸੌ ਰੁਪਏ ਦਾ, ਦੋ ਬਾਈ ਦੋ।
ਹਾਂਜੀ।
ਓਕੇ ਓਕੇ ਜੀ।
ਇਸ ਤੋਂ ਬਾਅਦ ਆ ਪਾਥੀਆਂ ਪੱਥਣ ਵਾਸਤੇ ਜੀ,
ਲਓ ਜੀ, ਪਹਿਲਾਂ ਛਤਰੀਆਂ ਦਾ ਆ, ਪਹਿਲਾਂ ਛਤਰੀਆਂ ਦਾ ਕੀ ਰੇਟ ਬਾਈ?
ਦੋ ਬਾਈ ਦੋ ਦੀ ਛਤਰੀ ਤਿੰਨ ਸੌ ਅੱਸੀ ਰੁਪਏ ਜੀ, ਪੋਰ ਲਾ ਕੇ।
ਇਹ ਤਿੰਨ ਸੌ ਅੱਸੀ ਰੁਪਏ ਦੀ ਪੋਰ ਲਾ ਕੇ।
ਹਾਂਜੀ
ਤੇ ਆਹ ਤਾਂ ਅੱਜ ਕੱਲ੍ਹ ਉਹ ਪਾਥੀਆਂ ਪੱਥਦੇ ਆ ਹਨਾ, ਅੱਗੇ ਹੱਥਾਂ ਨਾਲ ਪੱਥਦੇ ਸੀ ਪਾਥੀਆਂ, ਤੇ ਹੁਣ ਸਿੱਧਾ ਵਿੱਚ ਲਾਓ ਜੀ ਤੇ ਇਹਨੂੰ ਕੱਢੋ ਤੇ ਪਾਥੀ ਤਿਆਰ ਹੈ ਤੁਹਾਡੀ।
ਹਾਂਜੀ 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 ਤਿਆਰ ਹੈ ਜੀ।
ਤੇ ਆਹ ਆਪਣੇ ਆ ਗਿਆ ਜੀ ਤੁਹਾਡਾ ਫੌੜਾ।
ਫੌੜੇ
ਇਹ ਕੀ ਚੀਜ਼, ਅਲਮੂਨੀਅਮ ਹੈ?
ਇਹ ਜਿਸਤ ਹੈ ਜੀ।
ਜਿਸਤੀ ਹੈ, ਇਹ ਸਟੀਲ ਦਾ ਹੈ।
ਹਾਂਜੀ, ਇਹ ਉੱਪਰ ਸਟੀਲ 'ਚ ਆ ਗਿਆ ਜੀ। ਹਾਂਜੀ, ਇਹ ਲੋਹੇ 'ਚ ਆ ਗਿਆ ਜੀ।
ਠੀਕ ਹੈ, ਠੀਕ ਹੈ ਜੀ। ਇੱਕ ਵਾਰੀ ਨੰਬਰ ਜ਼ਰੂਰ ਬਾਈ ਜੀ ਬੋਲੋ ਤੁਹਾਡਾ ਵਿੱਚ।
ਹਾਂਜੀ, ਨੰਬਰ ਆਪਣਾ ਨੋਟ ਕਰ ਲਓ ਵੀਰੇ, ਬਿਆਸੀ ਛੇ ਸੌ ਇਕਤਾਲੀ ਛੱਤੀ ਤਿੰਨ ਸੌ ਪੰਜ, ਬਿਆਸੀ ਛੇ ਸੌ ਇਕਤਾਲੀ ਛੱਤੀ ਤਿੰਨ ਸੌ ਪੰਜ।
ਲਓ ਜੀ, ਥੋੜਾ ਚਾਨਣ ਝਾਕ ਆਲੂ, ਇੱਥੇ ਮਾੜਾ ਜਿਹਾ ਹਨੇਰਾ ਸੀ। ਲਓ ਜੀ, ਆਹਾ
ਸਾਫ ਹੁੰਦੀ।
ਆ ਗਈਆਂ ਵੀਰੇ ਖੁੱਡੇ ਦੇ ਵਿੱਚ ਸਟੈਂਡ, ਤੇ ਆ ਟੋਕਰੀ ਵਿੱਚ ਟਿਕ ਜਾਂਦੀ ਹੈ, ਕੰਧ ਦੇ ਵਿੱਚ ਲੱਗ ਜੂਗਾ। ਆ ਸੁਰਾਖ ਦਿੱਤੇ ਆ ਕੰਧ ਦੇ ਵਿੱਚ ਲੱਗ ਕੇ, ਕਿਤੇ ਵੀ ਤੁਸੀਂ ਜਿਵੇਂ ਇੱਥੇ ਲਾ ਸਕਦੇ ਹੋ, ਤਾਂ ਇੱਕ ਜੋੜੇ ਵਾਸਤੇ ਬੱਚੇ ਕੱਢਣ ਨੂੰ।
ਇਸ ਤੋਂ ਬਾਅਦ ਮੰਜੇ,
ਲਓ ਜੀ, ਆਹ ਰੱਖਿਓ ਮੰਜਾ। ਮੰਜਾ ਕਿਸ ਚੀਜ਼ ਦਾ ਬਣਿਆ ਭਰਾ?
ਲੋਹੇ ਦਾ ਮੰਜਾ ਬਣਿਆ ਹੋਇਆ ਜੀ, ਪੂਰਾ ਆਪਣਾ ਆਪ ਦਾ ਤਿਆਰ ਕੀਤਾ ਹੋਇਆ, ਆਪ ਹੀ ਬੁਣਦੇ।
ਲੋਹੇ ਦਾ। ਕੀ ਸਾਈਜ਼ ਹੈ ਮੰਜੇ ਦਾ ਇਹ?
ਤਿੰਨ ਫੁੱਟ ਚੌੜਾ ਜੀ, ਛੇ ਫੁੱਟ ਲੰਮਾ ਮੰਜਾ।
ਤਿੰਨ ਬਾਈ ਛੇ ਦਾ। ਕਿੰਨੇ ਦਾ ਜੀ?
ਹਾਂਜੀ, ਇਹ ਪਊਗਾ ਜੀ ਸਾਢੇ ਚੌਂਤੀ ਸੌ ਰੁਪਏ ਦਾ ਜੋੜਾ ਜੋੜਾ।
ਸਾਢੇ ਚੌਂਤੀ ਸੌ ਰੁਪਏ ਦਾ ਜੋੜਾ।
ਹਾਂਜੀ, ਇਸ ਤੋਂ ਬਾਅਦ ਹੈਵੀ ਚ ਵੀ ਮਿਲ ਜੂਗਾ ਆਪਣੇ ਕੋਲੇ।
ਜੀ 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 ਜੀ
ਹਾਂਜੀ, ਜਿਵੇਂ ਆਹ ਪਏ ਆ ਇੱਧਰ,
ਜੀ। ਇਹ ਪਾਈਪ ਜ਼ਿਆਦਾ ਕੇਜੀ ਦੀ ਮੋਟੀ ਲੱਗੀ ਹੋਈ ਹੈ ਇਹਦੇ।
ਸਵਾ ਇੰਚੀ ਪਾਈਪ ਲੱਗੀ ਹੋਈ ਹੈ ਜੀ।
ਜੀ ਜੀ ਜੀ। ਇਹ ਕਿੰਨੇ ਦਾ ਜੀ?
ਹਾਂਜੀ, ਇਹ ਪਊਗਾ ਚਾਰ ਹਜ਼ਾਰ ਰੁਪਏ ਦਾ ਜੋੜਾ ਜੀ।
ਜੀ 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 ਜੀ। ਉਸ ਤੋਂ ਬਾਅਦ ਬਾਈ ਜੀ ਆਹ ਆ ਗਈਆਂ ਪਾਈਪਾਂ ਛਤਰੀ ਵਾਲੀਆਂ, ਇਹਦਾ ਕੀ ਰੇਟ ਹੈ ਜੀ ਪਾਈਪ ਦਾ?
ਹਾਂਜੀ ਹਾਂਜੀ, ਇਹ ਤਿੰਨ ਸਾਈਜ਼ ਮਿਲ ਜਾਂਦੇ ਜੀ ਆਪਣੇ ਕੋਲੇ, ਬਾਰਾਂ ਫੁੱਟ, ਪੰਦਰਾਂ ਫੁੱਟ ਤੇ ਅਠਾਰਾਂ ਫੁੱਟ।
ਜੀ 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 ਜੀ।
ਠੀਕ ਹੈ।
ਲਓ ਜੀ, ਆਹ ਤੇ ਇੱਕ ਆਹ ਛਤਰੀਆਂ ਆ ਗਈਆਂ ਜੀ ਬਾਂਸ ਵਾਲੀਆਂ,
ਹਾਂਜੀ,
ਇਹ ਕੀ ਰੇਟ 'ਚ ਹੈ ਜੀ?
ਬਾਂਸ ਵਾਲੀ ਛਤਰੀ ਕੋਈ ਦੋ ਸੌ ਰੁਪਏ ਦੀ ਹੈ ਜੀ, ਕੋਈ ਸਾਢੇ ਚਾਰ ਸੌ ਦੀ ਹੈ, ਕੋਈ ਸਾਢੇ ਛੇ ਸੌ ਦੀ ਹੈ, ਅਲੱਗ-ਅਲੱਗ ਕਿਸਮਾਂ ਇਹਦੇ 'ਚ।
ਟਰੇਆਂ, ਟਰੇਆਂ ਵੀ ਦਿਖਾਈ ਬਾਈ ਯਾਰ।
ਹਾਂਜੀ,
ਲਓ ਜੀ, ਆਹ ਟਰੇਆਂ ਬਹੁਤ ਵਧੀਆ, ਇਹਨਾਂ ਤੇ ਵੀ ਆਹ ਕਬੂਤਰ ਉੱਤੇ ਬਹਿੰਦਾ ਤਾਂ ਬਿੱਠ ਨਹੀਂ ਵੱਜਦੀ। ਇਹ ਡੇਢ ਬਾਏ ਡੇਢ ਦੀ ਹੈ
ਹਾਂਜੀ, ਸਾਈਜ਼ ਇਹ 'ਚ ਸਾਰੇ ਮਿਲ ਜਾਣਗੇ ਜੀ।
ਜੀ।
ਫੁੱਟ ਬਾਈ ਫੁੱਟ ਦੀ ਮਿਲ ਜੂ, ਡੇਢ ਫੁੱਟ ਮਿਲ ਜੂ, ਦੋ ਫੁੱਟ ਮਿਲ ਜੂ।
ਜੀ, ਇਹ ਕੀ ਰੇਟ ਦੀ ਹੈ ਡੇਢ ਫੁੱਟ ਵਾਲੀ?
ਡੇਢ ਫੁੱਟ ਇਹ ਆਪਾਂ ਇੱਕ ਸੌ ਤੀਹ ਰੁਪਏ ਫੁੱਟ ਦਿੰਦੇ ਜੀ।
ਇੱਕ ਸੌ ਤੀਹ ਰੁਪਏ ਫੁੱਟ ਹੈ।
ਫੁੱਟ, ਹਾਂ, ਜਿੰਨਾ ਮਰਜ਼ੀ, ਹਾਂ, ਬਸ ਉਹ ਰੇਟ ਨਾਲ ਲੱਗੂਗਾ।
ਉਸ ਤੋਂ ਬਾਅਦ ਜਿੰਨਾ ਵਧੂਗਾ ਉਸ ਹਿਸਾਬ ਨਾਲ ਰੇਟ ਵਧੀ ਜਾਣਾ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਜੀ, ਇੱਕ ਸੌ ਤੀਹ ਰੁਪਏ ਫੁੱਟ ਕਣਕ ਦਾਣਾ ਕੋਈ ਵੀ ਪਾ ਸਕਦੇ ਹੋ, ਬਿੱਠ ਨਹੀਂ ਵੱਜੂਗੀ ਵਿੱਚ। ਤੁਸੀਂ ਜੇ ਦੋ ਦਿਨ ਬਾਹਰ ਵੀ ਜਾਣਾ ਤਾਂ ਇੱਕ ਦਾਣਾ ਪਾ ਕੇ ਰੱਖ ਦਿਓ, ਖਰਾਬ ਨਹੀਂ ਹੋਊਗਾ, ਬਿੱਠ ਨਹੀਂ ਵੱਜੂਗੀ।
ਹਾਂਜੀ।
ਸੋ ਦੁਬਾਰਾ ਤੋਂ ਬਾਈ ਜੀ ਇੱਕ ਵਾਰੀ ਦੁਬਾਰਾ ਤੁਹਾਡਾ ਐਡਰੈਸ ਪੂਰਾ। ਐਡਰੈਸ ਹੈਗਾ ਜੀ ਆਪਣਾ ਮੁਕਤਸਰ ਸਾਹਿਬ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਆ ਭਲਾਈਆਣਾ, ਮੁਕਤਸਰ ਸਾਹਿਬ ਤੋਂ ਆਉਂਦੇ ਸੱਜੇ ਹੱਥ ਤੇ ਬਠਿੰਡੇ ਤੋਂ ਆਉਂਦਿਆਂ ਨੂੰ ਖੱਬੇ ਹੱਥ ਦੁਕਾਨ ਹੈ। ਕੀ ਨਾਂ ਹੈ ਜੀ ਦੁਕਾਨ ਦਾ?
ਕਾਕਾ ਕਬੂਤਰ ਸਟੋਰ, ਪਿੰਡ ਭਲਾਈਆਣਾ, ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ। ਫੋਨ ਨੰਬਰ ਵੀਰ ਜੀ ਆਪਣਾ ਨੋਟ ਕਰ ਲਓ, ਬਿਆਸੀ ਛੇ ਸੌ ਇਕਤਾਲੀ ਛੱਤੀ ਤਿੰਨ ਸੌ ਪੰਜ, ਪਿੰਡ ਭਲਾਈਆਣਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜੀ। ਉਸ ਤੋਂ ਬਾਅਦ ਬਾਈ ਕੋਲੇ ਆ ਰੰਬੀਆਂ ਤੇ ਕਸੀਏ ਕਈਆਂ ਵੀ ਹੈ,
ਹਾਂਜੀ, ਕਈਆਂ ਵੀ।
ਟੋਟਲ ਸਮਾਨ ਹੈ ਜੀ ਏ ਟੂ ਜ਼ੈਡ। ਇਹਨਾਂ ਦਾ ਮੈਨੂੰ ਲੱਗਦਾ ਪਹਿਲਾਂ ਦਾ ਪੁਰਾਣਾ ਕੰਮ ਹੈ, ਨਵਾਂ ਇਹਨਾਂ ਨੇ ਜਿਵੇਂ ਜਿਵੇਂ ਸ਼ੌਂਕ ਵਧਿਆ ਕਬੂਤਰਾਂ ਦਾ ਤੇ ਨਾਲ ਕਬੂਤਰਾਂ ਦਾ ਕੰਮ ਵੀ ਸਟਾਰਟ ਕਰ ਲਿਆ।
ਹਾਂਜੀ ਹਾਂਜੀ।
ਸੋ ਕਿਹੋ ਜਿਹੀ ਲੱਗੀ ਜੀ ਸਾਡੀ ਵੀਡੀਓ? ਤੇ ਜਾਲ ਦਾ ਰੇਟ ਰਹਿ ਗਿਆ ਸੀ ਇੱਕ
ਦਸ ਬਾਏ ਦਸ ਦਾ ਜਾਲ ਹੈ ਜੀ ਜਿਹੜਾ, ਇਹ ਸਾਢੇ ਗਿਆਰਾਂ ਸੌ ਰੁਪਏ ਦਾ ਪਊਗਾ।
ਜੀ, ਸਾਢੇ ਗਿਆਰਾਂ ਸੌ ਦਾ
ਹਾਂਜੀ, ਇਹ ਟੋਟਲ ਪਹਿਲਾਂ ਖੁੱਲਾ ਜਾਲ ਆਉਂਦਾ ਸੀਗਾ, ਹੁਣ ਆਪਣੇ ਕੋਲੇ ਤਿਆਰ ਹੀ ਆਉਂਦਾ ਜੀ।
ਜੀ, ਤਿਆਰ ਹੈ, ਉਵੇਂ ਬਣਿਆ ਹੋਇਆ ਟੰਬੇ ਗੱਡ ਕੇ ਤਿਆਰ ਲਾ ਦਿਓ
ਹਾਂ, ਤਿਆਰ ਆ, ਬਸ ਟੰਬੇ ਗੱਡ ਕੇ, ਹਾਂ, ਡੰਬੇ ਪੱਟ ਕੇ, ਹਾਂ, ਸਿੱਟਣਾ ਹੀ ਆ ਬਸ ਉੱਤੋਂ ਦੀ। ਕੋਈ ਮਿਹਨਤ ਨਹੀਂ, ਕੋਈ ਵੱਡਾ ਟੁੱਕੀ ਕੁਛ ਨਹੀਂ ਕਰਨਾ।
ਜੀ। ਜੀ ਲਓ ਜੀ, ਕਿਹੋ ਜਿਹੀ ਲੱਗੀ ਸਾਡੀ ਵੀਡੀਓ? ਆ ਬਦਾਮ ਕੱਟਣ ਵਾਲੇ ਆ, ਜਰੂਰ ਬਾਈ ਜੀ ਇਹਨੂੰ ਸ਼ੇਅਰ ਕਰਿਓ
ਇਹ ਕਟਰ ਆ ਜੀ ਬਦਾਮ ਵਾਲੇ, ਇਸ ਵਿੱਚ ਦੋ ਕਟਰ ਦਿੰਦੇ ਆ ਜੀ। ਇਸ ਤਰ੍ਹਾਂ ਕਰਕੇ ਨਿਕਲ ਜਾਂਦਾ ਕਟਰ ਵਿੱਚੋਂ, ਹਾਂ, ਇਸ ਤਰ੍ਹਾਂ ਨਿਕਲ ਜਾਂਦਾ।
ਜੀ।
ਨੀਚੇ ਇਹਦੇ ਨਾਲ ਇੱਕ ਹੋਰ ਕਟਰ ਦਿੱਤਾ ਹੋਇਆ ਜੀ।
ਜੀ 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 ਇਹ ਬਰੀਕ ਵਾਸਤੇ ਹੈ
ਹਾਂ, ਇਹ ਵਿੱਚੋਂ, ਹਾਂਜੀ, ਇਹ ਵਿੱਚੋਂ ਨਿਕਲ ਕੇ ਇਹਦੇ 'ਚ ਹੀ ਫਿੱਟ ਹੋ ਜਾਂਦਾ।
ਜੀ। ਲਓ ਜੀ, ਆ ਬਦਾਮਾਂ ਵਾਸਤੇ ਹੈ। ਇਹਦਾ ਕੀ ਰੇਟ ਹੈ ਜੀ?
ਇਹ ਇੱਕ ਸੌ ਸੱਠ ਰੁਪਏ ਦਾ ਜੀ
ਲਓ ਜੀ, ਇੱਥੇ ਬਦਾਮ ਰੱਖੋ ਤੇ ਇਹਨੂੰ ਨੱਪੋ ਤੇ ਬਦਾਮ ਬਰੀਕ ਹੋ ਜਾਂਦੇ ਆ ਜੀ ਪੂਰੇ।
ਨੀਚੇ। ਹਾਂਜੀ,
ਹੋਰ ਕੋਈ ਸਮਾਨ ਵੀਰੇ ਰਹਿ ਗਿਆ ਤੇਰਾ ਕਿ ਓਕੇ ਹੋ ਗਿਆ?
ਹੋਰ ਤਾਂ ਬਸ ਓਕੇ ਹੀ ਆ।
ਸਾਡੀ ਵੀਡੀਓ ਸ਼ੇਅਰ ਜ਼ਰੂਰ ਕਰਿਓ ਜੀ। ਤੇ ਖਾਸ ਚੀਜ਼ ਬਾਈ ਕੋਲੇ ਮੈਨੂੰ ਜਿਹੜਾ ਆਹ ਛਪਕਾ ਬਹੁਤ ਵਧੀਆ ਹੈ। ਕਾਲੂ ਵੇਖਿਆ ਪਹਿਲਾਂ ਛਪਕਾ?
ਦਿੱਲੀ ਵੀਡੀਓ ਦੇਖਿਆ ਦਿੱਲੀ ਚ
ਹੈਂ? ਇਹ ਬਹੁਤ ਵਧੀਆ ਕਬੂਤਰ ਫੜਨ ਵਾਸਤੇ।
ਬਾਕੀ ਕਬੂਤਰਾਂ ਦੀ ਬਾਈ ਜੀ ਆਪਣੇ ਕੋਲ ਸਾਰੀ ਵੈਰਾਈਟੀ ਹੁੰਦੀ ਆ।
ਜੀ।
ਕੋਈ ਸਮਾਨ ਐਕਸਟਰਾ ਕਿਸੇ ਨੇ ਹੋਮ ਡਿਲੀਵਰੀ ਕਰਾਉਣੀ, ਉਹ ਵੀ ਕਰ ਦਿੰਦੇ ਆਪਾਂ।
ਜੀ।
ਹਾਂ, ਆਲ ਇੰਡੀਆ ਡਿਲੀਵਰੀ।
ਉਹਦਾ ਕੀ ਖਰਚਾ ਕੁਰੀਅਰ ਦਾ?
ਖਰਚਾ ਡਿਲੀਵਰੀ ਚਾਰਜਸ ਵੀਰ ਜੀ ਵੇਟ ਦੇ ਹਿਸਾਬ ਨਾਲ ਹੁੰਦਾ ਵੈਸੇ ਤਾਂ, ਤੇ ਉੱਦਾਂ ਸੱਠ ਕੁ ਰੁਪਏ ਲੱਗਦੇ ਆ ਆਪਣੇ ਇੰਡੀਆ ਇੰਡੀਆ 'ਚ।
ਮੰਨ ਲਓ ਕਿਸੇ ਨੇ ਠੱਲਾਂ, ਅੰਡੇ ਜਾਂ ਕੋਈ ਥੋੜੇ ਮੰਗਾਉਣੇ ਆ, ਤੇ ਜੇ ਹੈਵੀ ਸਮਾਨ ਹੈ ਤਾਂ ਉਹ ਥੋੜਾ ਜਿਹਾ ਵੱਧ ਕੇ ਆ ਜਾਊ।
ਬਾਕੀ ਹਾਂ, ਇਹ ਸੱਠ ਕੁ ਰੁਪਏ ਲੱਗ। ਹਾਂਜੀ ਹਾਂਜੀ ਹਾਂਜੀ, ਅਲੱਗ-ਅਲੱਗ ਰੇਟ ਬਸ ਕੋਰੀਅਰ ਦਾ।
ਜੀ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, thank you. ਤੇ ਕਾਲੂ ਇਵੇਂ ਦਾ ਹੈ। ਕਿਵੇਂ ਲੱਗਿਆ ਕਾਲੂ ਸਮਾਨ ਹੈ?